ਪਹਿਲਾਂ ਆ ਕੇ ਕੀ ਮੰਗਿਆ?
ਉਹਨੇ ਪਹਿਲਾਂ ਕਹਿੰਦਾ ਮੇਰਾ ਸਮਾਨ ਲਿਖੋ ਜੀ।
ਅੱਛਾ।
ਮੈਂ ਕੀ ਸਮਾਨ ਲਿਖਾਂ? ਇਹ ਕਹਿੰਦਾ ਜੋ ਕੁਛ ਹੈਗਾ ਕੱਢ ਦੇ ਬਾਹਰ।
ਅੱਛਾ।
ਇਹ ਕਹਿ ਕੇ ਰਿਵਾਲਵਰ ਬਾਹਰ ਕੱਢ ਲਈ।
ਠੀਕ ਹੈ।
ਰਿਵਾਲਵਰ ਕੱਢ ਲਈ, ਮੈਂ ਧੱਕਾ ਲਾ ਕੇ ਭੱਜਣ ਲੱਗਿਆ ਤੇ ਮੈਂ ਉਹਦੇ ਅੜ ਕੇ ਡਿੱਗਿਆ। ਮੁੜ ਕੇ ਉਹਨੇ ਮੈਨੂੰ ਦਬੋਚ ਲਿਆ, ਦੂਜੇ ਨੇ ਪੈਸੇ ਗੱਲੇ 'ਚ ਕੱਢੇ ਤੇ ਭੱਜ ਗਿਆ। ਤੇ
ਤੁਸੀਂ ਡਿੱਗੇ ਵੀ ਆ, ਤੁਹਾਡੇ ਸੱਟ ਵੱਜੀ ਆ, ਮਾੜੀ ਦਿਖਾਇਓ ਇਹ ਸੱਟ ਕਿਵੇਂ ਲੱਗੀ ਸੀ? ਉਹਨਾਂ ਨੇ ਹੱਥਾਂ ਮੁੱਕੀ ਹੋਈ ਸੀ ਜਾਂ ਕਿਵੇਂ ਕੋਈ?
ਹਾਂਜੀ, ਬਸ ਉਹਨੇ ਮੈਨੂੰ ਧੱਕਾ ਮਾਰਿਆ ਜੀ।
ਅੱਛਾ।
ਧੱਕਾ ਮਾਰਿਆ, ਮੈਂ ਡਿੱਗ ਪਿਆ।
ਡਿੱਗ।
ਉਹਨੇ ਮੈਨੂੰ ਦਬੋਚ ਲਿਆ, ਦੂਜੇ ਮੁੰਡੇ ਨੇ ਗੱਲੇ 'ਚੋਂ ਪੈਸੇ ਕੱਢੇ ਤੇ ਉਹ ਭੱਜ ਗਏ। ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ ਇਹ।
ਹੂੰ।
ਪ੍ਰਸ਼ਾਸਨ ਕੋਈ ਚਾਹਵੇ ਤਾਂ ਕਿਵੇਂ ਕੋਈ ਬੰਦੇ ਨੂੰ ਫੜੇ ਨਹੀਂ ਜਾਂਦੇ।
ਜੀ।
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ।
ਹੂੰ।
ਉਹ ਗੱਲੇ 'ਚ ਪੈਸੇ ਕੱਢ ਕੇ ਕੋਈ 1000 ਰੁਪਏ ਦੇ ਹੇਠੇ ਬੈਠੇ ਹੋਊਗਾ।
ਠੀਕ ਹੈ, ਮਤਲਬ ਤੁਸੀਂ ਜਦੋਂ ਉੱਠ ਕੇ ਪਾਸੇ ਹੋ ਗਏ ਇੱਕ ਵਾਰੀ।
ਨਾ ਜੀ, ਜਦੋਂ ਮੈਨੂੰ ਧੱਕਾ ਮਾਰਿਆ, ਮੈਂ ਬਾਹਰ ਨੂੰ ਭੱਜਣ ਲੱਗਾ, ਮੈਨੂੰ ਧੱਕਾ ਮਾਰਿਆ ਤੇ ਗੱਲੇ 'ਚੋਂ ਦੂਜਾ ਮੁੰਡਾ ਪੈਸੇ ਕੱਢ ਕੇ ਲੈ ਗਿਆ।
ਠੀਕ ਹੈ। ਇਸੇ ਜਗ੍ਹਾ ਤੇ ਬੈਠ।
ਇਹ ਪ੍ਰਸ਼ਾਸਨ ਨੂੰ ਕਹਿੰਦੇ ਆ ਜੀ, ਇਹਨਾਂ ਨਕੇਲ ਪਾਓ ਤੇ ਕੋਈ ਲੋਕਾਂ ਨੂੰ ਰਹਿਤ ਮਿਲੇ ਇਹਨਾਂ ਤੋਂ।
ਹੂੰ।
ਐਂ ਤਾਂ ਦਿਨ ਦਿਹਾੜੇ ਹੀ ਸ਼ਰੇਆਮ ਹੀ ਕੰਮ ਹੋ ਰਿਹਾ।
ਠੀਕ ਹੈ। ਅੱਜ ਤਾਂ ਚਲੋ ਪੈਸਾ ਥੋੜਾ ਸੀ, ਨੁਕਸਾਨ ਨਹੀਂ ਹੋਇਆ, ਕੱਲ ਨੂੰ ਜਾਨੀ ਨੁਕਸਾਨ ਵੀ ਕਰ ਸਕਦੇ ਆ।
ਹਾਂ, ਕੱਲ੍ਹ ਨੂੰ ਵੱਧ ਵੀ ਹੋ ਸਕਦੇ, ਜਾਨੀ ਨੁਕਸਾਨ ਵੀ ਕਰ ਸਕਦੇ ਆ ਜੀ।
ਜਦੋਂ ਇਹ ਲੋਕਲ ਮਾਰਕੀਟ 'ਚ ਜਿਹੜੇ ਬੈਠੇ ਹੈਗਾ, ਉਹ ਨਹੀਂ ਫੜ ਸਕੇ ਤਾਂ ਦੱਸਿਆ ਹੈਗੇ ਬਾਹਰੋਂ ਬਾਹਰ।
ਹੂੰ। ਅੱਛਾ।
ਤੇ ਜੋ ਕੁਝ ਕਹਿੰਦੇ ਆ ਕੱਢ ਦੇ।
ਹੂੰ।
ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ ਤੇ ਥੱਲੇ ਸੁੱਟਤਾ।
ਹੂੰ। ਅੱਛਾ, ਤਾਂ ਤੁਸੀਂ ਡਿੱਗੇ ਵੀ ਆ, ਤੁਹਾਡੇ ਸੱਟ ਵੱਜੀ ਆ, ਮਾੜੀ ਦਿਖਾਇਓ ਇਹ ਸੱਟ ਕਿਵੇਂ ਲੱਗੀ ਸੀ?
ਤੇ
ਉਹਨਾਂ ਨੇ ਹੱਥਾਂ ਮੁੱਕੀ ਹੋਈ ਸੀ ਜਾਂ ਕਿਵੇਂ ਕੋਈ?
ਹਾਂਜੀ, ਬਸ ਉਹਨੇ ਮੈਨੂੰ ਧੱਕਾ ਮਾਰਿਆ ਜੀ।
ਅੱਛਾ।
ਧੱਕਾ ਮਾਰਿਆ, ਮੈਂ ਡਿੱਗ ਪਿਆ।
ਡਿੱਗ ਪਏ।
ਉਹਨੇ ਮੈਨੂੰ ਦਬੋਚ ਲਿਆ, ਦੂਜੇ ਮੁੰਡੇ ਨੇ ਗੱਲੇ 'ਚੋਂ ਪੈਸੇ ਕੱਢੇ ਤੇ ਉਹ ਭੱਜ ਗਏ।
ਹੂੰ। ਠੀਕ ਹੈ। ਇਹ ਜਿਹੜੀ ਮਤਲਬ ਤੁਹਾਡੇ ਸੱਟ ਆ ਉਹਨਾਂ ਦੇ ਸਿੱਟਣ ਨਾਲ ਲੱਗੀ ਆ?
ਹਾਂਜੀ, ਉਹਨਾਂ ਸੀਟਾਂ ਧੱਕਾ ਮਾਰਨੇ।
ਕਿੰਨੇ ਜਣੇ ਸੀ ਉਹ? ਤਿੰਨ ਜਣੇ?
ਤਿੰਨ ਜਣੇ ਸੀ।
ਠੀਕ ਹੈ। ਕਿ ਟਾਈਮ ਕਿੰਨੇ ਵਜੇ ਦਾ ਸੀਗਾ ਜੀ?
ਟਾਈਮ ਹੈ 11:50 ਦਾ ਉਹ।
11:50 ਦਾ ਲਗਭਗ ਟਾਈਮ ਸੀ। ਇਕੱਲੇ ਸੀ ਜਾਂ ਕੋਈ ਦੁਕਾਨ ਤੇ ਹੋਰ ਵੀ ਸੀ?
ਮੈਂ ਇਕੱਲਾ ਹੀ ਸੀ ਜੀ ਦੁਕਾਨ।
ਠੀਕ ਹੈ। ਪੁਲਿਸ ਭਾਈ ਪਹੁੰਚਿਆ, ਆ ਗਿਆ ਸੀ?
ਪੁਲਿਸ ਆਈ ਹੈ, ਹੁਣ ਕਾਰਵਾਈ ਕਰਨਗੇ, ਉਹ ਤੋਂ ਬਾਅਦ ਦੀ ਗੱਲ ਹੈ ਜੀ।
ਜੀ। ਕੋਈ ਵੇਖਿਆ ਉਹਨਾਂ ਨੇ ਕੋਈ ਜਾਂ ਤੁਹਾਡੇ ਤੋਂ ਜਾਣਕਾਰੀ ਲੈ ਕੇ ਗਏ ਹੋਣਗੇ, ਕੀ ਕੁਝ ਪੁੱਛਿਆ?
ਬਸ ਮੇਰੇ ਤੋਂ ਪੁੱਛ ਕੇ ਗਏ ਜੀ ਕਿੰਨੇ ਬੰਦੇ ਸੀ, ਕੀ ਗੱਲ ਸੀ, ਕੀ ਬਾਤ ਸੀ ਜੀ।
ਹੂੰ। ਕੀ ਲੱਗਦਾ ਮੰਡੀ ਦੇ ਵਿੱਚ ਇਹ ਤੀਜੀ ਚੌਥੀ ਘਟਨਾ ਇੱਕ ਹਫ਼ਤੇ ਦੇ ਵਿੱਚ ਹੋ ਗਈ ਹੈ, ਕੀ ਪੁਲਿਸ ਦਾ ਡਰ ਨਹੀਂ ਇਹਨਾਂ ਚੋਰਾਂ ਨੂੰ?
ਇਹ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ ਇਹ।
ਹੂੰ।
ਪ੍ਰਸ਼ਾਸਨ ਕੋਈ ਚਾਹਵੇ ਤਾਂ ਕਿਵੇਂ ਕੋਈ ਬੰਦੇ ਨੂੰ ਫੜੇ ਨਹੀਂ ਜਾਂਦੇ।
ਜੀ।
ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਹੂੰ। ਇਹ ਆਪਣੇ ਮਤਲਬ ਤੁਹਾਡੇ ਇਹ ਤੁਸੀਂ ਜਮਾਂ ਬਾਜ਼ਾਰ ਤੋਂ ਸਾਈਡ 'ਚ ਆ ਕੇ ਬਹਿ ਗਏ ਇੱਥੇ।
ਹਾਂਜੀ,
ਇਹ ਤੁਹਾਡਾ ਕੰਮ ਆ ਜਿਹੜਾ ਕਰਿਆਨੇ ਦਾ ਇਹ?
ਇਹ ਸਾਡਾ ਹੋਲਸੇਲ ਦਾ ਕੰਮ ਹੈ ਜੀ, ਕਨਫੈਕਸ਼ਨਰੀ ਵਗੈਰਾ ਦਾ।
ਠੀਕ ਹੈ। ਚੋਰੀ ਜਿਹੜੀ ਹੋਈ ਹੈ ਕਿੰਨੇ ਦੀ ਹੋਈ ਹੈ, ਕੀ ਕੀ ਲੁੱਟ ਕੇ ਲੈ ਕੇ ਗਏ ਤੁਹਾਡੇ ਤੋਂ?
ਉਹ ਗੱਲੇ 'ਚ ਪੈਸੇ ਕੱਢ ਕੇ ਕੋਈ 1000 ਰੁਪਏ ਦੇ ਹੇਠੇ ਬੈਠੇ ਹੋਊਗਾ।
ਠੀਕ ਹੈ, ਮਤਲਬ ਤੁਸੀਂ ਜਦੋਂ ਉੱਠ ਕੇ ਪਾਸੇ ਹੋ ਗਏ ਇੱਕ ਵਾਰੀ।
ਨਾ ਜੀ, ਜਦੋਂ ਮੈਨੂੰ ਧੱਕਾ ਮਾਰਿਆ, ਮੈਂ ਬਾਹਰ ਨੂੰ ਭੱਜਣ ਲੱਗਾ, ਮੈਨੂੰ ਧੱਕਾ ਮਾਰਿਆ ਤੇ ਗੱਲੇ 'ਚੋਂ ਦੂਜਾ ਮੁੰਡਾ ਪੈਸੇ ਕੱਢ ਕੇ ਲੈ ਗਿਆ।
ਠੀਕ ਹੈ। ਇਸੇ ਜਗ੍ਹਾ ਤੇ ਬੈਠੇ ਸੀ ਤੁਸੀਂ?
ਮੈਂ ਇੱਥੇ ਖੜ੍ਹਾ ਸੀ, ਇੱਧਰ ਖੜ੍ਹਾ ਸੀ।
ਹੂੰ। ਠੀਕ ਹੈ। ਤੇ ਮਤਲਬ ਜਿਵੇਂ ਤੁਸੀਂ ਦੱਸ ਨਸ਼ਈ ਸੀ ਜਾਂ ਬਾਹਰੋਂ ਸੀ, ਕਿਵੇਂ ਕਿਵੇਂ ਕਿੱਦਾਂ ਦੇ ਲੱਗਦੇ ਸੀ?
ਇਹ ਮੈਂ ਕੋਈ ਪਛਾਣਦਾ ਨਹੀਂ ਜੀ, ਮੈਂ ਕਹਾਂ ਵੀ ਕੋਈ ਲੋਕਲ ਹੈ ਜਾਂ ਬਾਹਰਲੇ ਆ ਕਿਵੇਂ ਐਂ ਤਾਂ ਨੇੜੇ ਤੇੜੇ ਦੇ ਹੀ ਹੋਣਗੇ ਜੀ, ਕੋਈ ਬਾਹਰਲੇ ਤਾਂ ਕੋਈ ਹੈ ਨਹੀਂ, ਕੋਈ ਦੂਰ ਦੇ ਤਾਂ ਹੈ ਨਹੀਂ, ਨੇੜੇ ਤੇੜੇ ਪਿੰਡ ਦੇ ਹੋਣਗੇ ਜਾਂ ਲੋਕਲ ਹੋਣਗੇ ਜੀ।
ਹੂੰ। ਜੀ। ਹੂੰ। ਹੂੰ। ਬਸ
ਤੇ ਪਹਿਲਾਂ ਵੀ ਕੋਈ ਸਮਾਨ ਵਗੈਰਾ ਲੈਣ ਆਏ ਸੀ ਤੁਹਾਡੇ ਕੋਲੋਂ?
ਨਹੀਂ, ਪਹਿਲਾਂ ਨਹੀਂ ਕਿਤੇ ਆਏ ਜੀ, ਮੈਂ ਦੇਖੇ ਨਹੀਂ ਪਹਿਲਾਂ ਕਿਤੇ, ਮੈਂ ਪਹਿਲੀ ਵਾਰੀ।
ਪਹਿਲੀ ਵਾਰੀ ਆਏ ਸੀਗੇ। ਪਹਿਲਾਂ ਆ ਕੇ ਕੀ ਮੰਗਿਆ?
ਉਹਨੇ ਪਹਿਲਾਂ ਕਹਿੰਦਾ ਮੇਰਾ ਸਮਾਨ ਲਿਖੋ ਜੀ। ਮੈਂ ਕੀ ਸਮਾਨ ਲਿਖਾਂ?
ਅੱਛਾ। ਹੂੰ।
ਇਹ ਕਹਿੰਦਾ ਜੋ ਕੁਛ ਹੈਗਾ ਕੱਢ ਦੇ ਬਾਹਰ।
ਅੱਛਾ।
ਇਹਨੇ ਕਹਿ ਕੇ ਰਿਵਾਲਵਰ ਬਾਹਰ ਕੱਢ ਲਈ।
ਠੀਕ ਹੈ।
ਰਿਵਾਲਵਰ ਕੱਢ ਲਈ, ਮੈਂ ਧੱਕਾ ਲਾ ਕੇ ਭੱਜਣ ਲੱਗਿਆ ਤੇ ਮੈਂ ਉਹਦੇ ਅੜ ਕੇ ਡਿੱਗਿਆ। ਮੁੜ ਕੇ ਉਹਨੇ ਮੈਨੂੰ ਦਬੋਚ ਲਿਆ, ਦੂਜੇ ਨੇ ਪੈਸੇ ਗੱਲੇ 'ਚ ਕੱਢੇ ਤੇ ਭੱਜ ਗਿਆ। ਮੋਟਰਸਾਈਕਲ ਦੇ ਨੰਬਰ ਪਲੇਟ ਤੇ ਕਾਲਾ ਰੰਗ ਕੀਤਾ ਵਾ।
ਠੀਕ ਹੈ। ਉਹ ਅਸਲੀ ਸੀ ਜਾਂ ਕਿਵੇਂ ਸੀ ਰਿਵਾਲਵਰ ਕਿ?
ਇਹ ਹੁਣ ਆਪਾਂ ਕਹਿ ਨਹੀਂ ਸਕਦੇ, ਆਪਾਂ ਕਿਹੜਾ ਦੇਖਿਆ ਜੀ ਅਸਲੀ ਹੈ ਕਿ ਨਕਲੀ ਹੈ।
ਠੀਕ ਹੈ।
ਆਪਾਂ ਤਾਂ ਘਬਰਾ ਗਏ ਰਿਵਾਲਵਰ ਦੇਖ ਕੇ ਜੀ।
ਕੀ ਮੰਗ ਕਰਦੇ ਹੋ? ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦਾ ਡਰ ਕਿਉਂ ਨਹੀਂ ਇਹਨਾਂ?
ਇਹ ਪ੍ਰਸ਼ਾਸਨ ਨੂੰ ਕਹਿੰਦੇ ਆ ਜੀ, ਇਹਨਾਂ ਨਕੇਲ ਪਾਓ ਤੇ ਕੋਈ ਲੋਕਾਂ ਨੂੰ ਰਾਹਤ ਮਿਲੇ ਇਹਨਾਂ ਤੋਂ।
ਠੀਕ ਹੈ।
ਐ ਤਾਂ ਦਿਨ ਦਿਹਾੜੇ ਹੀ
ਅੱਜ ਤਾਂ ਚਲੋ ਪੈਸਾ ਥੋੜਾ ਸੀ, ਨੁਕਸਾਨ ਨਹੀਂ ਹੋਇਆ, ਕੱਲ੍ਹ ਨੂੰ ਜਾਨੀ ਨੁਕਸਾਨ ਵੀ ਕਰ ਸਕਦੇ ਆ।
ਨੁਕਸਾਨ ਵੀ ਕਰ ਸਕਦੇ ਆ ਜੀ।
ਤੇ ਫੋਨ ਆਇਆ ਕਿਸੇ ਦਾ ਕਿ ਵੀ ਐਂ ਦੁਕਾਨ ਤੇ ਕੋਈ ਵਾਰਦਾਤ ਹੋਈ ਆ। ਤੇ ਫਿਰ ਮੈਂ ਉਦੋਂ ਸਿੱਧਾ ਇੱਥੇ ਹੀ ਆਇਆ ਦੁਕਾਨ ਤੇ।
ਤੁਹਾਨੂੰ ਅੰਕਲ ਦਾ ਫੋਨ ਗਿਆ ਸੀ?
ਨਹੀਂ, ਕਿਸੇ ਹੋਰ ਦਾ ਗਿਆ ਸੀਗਾ।
ਕਿਸੇ ਹੋਰ?
ਆਪਾਂ ਤਾਂ ਉਲਝੇ ਹੋਏ ਸੀਗੇ।
ਅੱਛਾ, ਜਦੋਂ ਆ ਕੇ ਵੇਖਿਆ ਕਿ ਕਿੱਦਾਂ ਦਾ ਕੋਈ ਸਮਾਨ ਸਮੂਨ ਖਿਲ ਰਿਹਾ ਸੀ ਜਾਂ ਕਿਵੇਂ ਸੀ?
ਆਹ ਸਮਾਨ ਸਾਰੇ ਖਿਲਰਿਆ ਹੋਇਆ ਹੈਗਾ।
ਠੀਕ ਹੈ। ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲੇ ਪਹੁੰਚਿਆ?
ਹਾਂਜੀ।
ਕੀ ਕਹਿ ਕੇ ਗਏ ਨੇ, ਕੀ ਹੁਣ ਕਹਿ?
ਉਹਨਾਂ ਨੇ ਕਿਹਾ ਵੀ ਇਹ ਪਛਾਣ ਕਰਾ ਦਾਂਗੇ, ਦੇਖ ਲਾਂਗੇ ਵੀ ਬੰਦੇ ਕਿਹੜੇ ਆਏਗਾ। ਉਹਨਾਂ ਨੂੰ ਜਿਸ ਹਿਸਾਬ ਨਾਲ ਦੱਸਿਆ ਵੀ ਰੂਪ ਵੀ ਕਿਹੋ ਜਿਹਾ ਹੈਗਾ, ਸੁੰਦਰ ਬੰਦੇ ਦਾ, ਦੇਖਣ 'ਚ ਕਿਹੋ ਜਿਹੇ ਸੀਗੇ, ਉਹ ਕਹਿੰਦੇ ਦੇਖਦੇ ਹਾਂ ਚਲੋ ਵੀ।
ਠੀਕ ਹੈ, ਮਤਲਬ ਹਜੇ ਛਾਣਬੀਣ ਕਰ ਰਹੇ ਆ। ਕੀ ਲੱਗਦਾ ਬਈ, ਹਫਤੇ ਦੇ ਵਿੱਚ ਤੀਜੀ ਚੌਥੀ ਚੋਰੀ ਹੋ ਗਿਆ, ਪਿਸਤੌਲ ਦੀ ਨੋਕ ਤੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਪੁਲਿਸ ਦਾ ਡਰ ਨਹੀਂ ਇਹਨਾਂ ਨੂੰ?
ਨਹੀਂ ਹੈਗਾ ਜੀ। ਜਦੋਂ ਇਹ ਲੋਕਲ ਮਾਰਕੀਟ 'ਚ ਜਿਹੜੇ ਬੈਠੇ ਆਏਗਾ, ਉਹ ਨਹੀਂ ਫੜ ਸਕੇ ਤਾਂ ਦੱਸਿਆ ਹੈਗੇ ਬਾਹਰੋਂ ਬਾਹਰ।
ਜੀ, ਹੈ ਤਾਂ ਤੁਸੀਂ ਲੋਕਲ ਹੀ ਆ, ਜੈਤੋ ਦੇ ਹੀ ਹੋ?
ਜੈਤੋ ਦੇ ਲੋਕਲ ਹੀ।
ਹੋਲਸੇਲ ਦਾ ਕੰਮ ਆ ਤੁਹਾਡਾ। ਕਦੇ ਪਹਿਲਾਂ ਵੀ ਬਾਈ ਕੋਈ ਇਦਾਂ ਦੀ ਘਟਨਾ ਦਾ ਸਾਹਮਣਾ ਕਰਨਾ ਪਿਆ ਕੋਈ ਬਾਜ਼ਾਰ 'ਚ ਜਾਂ ਹੋਰ?
ਨਹੀਂ, ਆਪਾਂ ਨੂੰ ਤਾਂ ਨਹੀਂ ਕਰਨਾ ਪੈਂਦਾ, ਮਾਰਕੀਟ 'ਚ ਹੁੰਦੀ ਰਹਿੰਦੀ ਹੈ, ਤੁਸੀਂ ਦੇਖਿਆ ਹੀ ਆ, 2-3 ਦਿਨ ਪਹਿਲਾਂ ਵੀ ਹੋਈ ਹੈ।
ਜਿਵੇਂ ਕੋਈ ਤੁਸੀਂ ਇੱਥੇ ਹੁਣ ਦੁਕਾਨ ਕੀਤੀ ਨੂੰ 4-5 ਮਹੀਨੇ ਹੋ ਗਏ ਲਗਭਗ, ਕੋਈ ਦੁਕਾਨ ਤੇ ਪਹਿਲਾਂ ਕੋਈ ਸਮਾਨ ਲੈਣ ਆਇਆ ਹੋਵੇ ਜਿਹਦੇ ਕੋਈ ਤੁਹਾਨੂੰ ਲੱਗਦਾ ਹੋਵੇ ਵੀ ਸ਼ੱਕੀ ਤਰੀਕੇ ਨਾਲ ਮੰਗ ਰਿਹਾ ਸੀ ਜਾਂ ਕੋਈ?
ਨਹੀਂ, ਇੱਦਾਂ ਨਹੀਂ ਕਦੇ ਲੱਗਿਆ।
ਨਹੀਂ ਪਤਾ।
ਨਹੀਂ ਲੱਗਿਆ।
ਜੀ, ਧੰਨਵਾਦ।